ਚਲੋ।
ਮੈਂ ਬਾਈ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ। ਜਦੋਂ ਅਸੀਂ ਪੰਜਾਬ ਦੇ ਵਿੱਚ ਹੁੰਦੇ ਆ ਤੇ ਉਦੋਂ ਸਾਡੇ ਚਾਚੇ, ਤਾਏ, ਅੰਕਲ, ਆਂਟੀ ਕੋਈ ਬੁਰਾ ਨਹੀਂ ਮਨਾਉਂਦਾ। ਜਦੋਂ ਅਸੀਂ ਯਾਨੀ ਕਿ ਬਾਹਰ ਪ੍ਰਦੇਸ਼ ਵਿੱਚ ਆ ਜਾਂਦੇ ਆ ਤੇ ਜਾਂ ਕੈਨੇਡਾ ਦੀ ਧਰਤੀ ਤੇ ਪਹੁੰਚ ਜਾਂਦੇ ਆ, ਤੇ ਮੈਂ ਕੰਮ ਤੇ ਦੇਖਿਆ ਬੜਾ ਯਾਰ ਵੀ ਉੱਥੇ ਸਾਰੇ ਇੱਕ ਕੋਈ ਅੰਕਲ ਜੇ ਕਹਿ ਦੇਵੇ ਬੜਾ ਔਖਾ ਹੁੰਦਾ, ਜੇ ਕਿਸੇ ਨੂੰ ਗੁੱਸਾ ਕਰਦੇ ਆ।
ਗੁੱਸਾ ਕਰਦੇ ਆ, ਗੁੱਸਾ ਕਰਦੇ ਆ, ਸਹੀ ਗੱਲ ਆ।
ਜਦੋਂ ਕਿਸੇ ਨੂੰ ਆਂਟੀ ਕਹਦੀ, ਉਹ ਵੀ ਅੱਖਾਂ ਕੱਢਦੀ ਆ। ਤੇ ਇੱਕ ਬੰਦੇ ਨੇ ਸਾਡੇ ਨੇ ਕਹਿਤਾ, ਕਿਸੇ ਨੇ ਅੰਕਲ ਕਹਿਤਾ, ਕਹਿੰਦਾ ਅੰਕਲ ਨਾ ਮੈਨੂੰ ਕਹਿ, ਮੇਰੇ ਕਹਿੰਦਾ ਗੋਲੀ ਮਾਰ ਦਿਓ।
ਗੋਲੀ ਮਾਰ ਲਈ
ਗੋਲੀ ਮਾਰ ਦਿਓ।
ਇਹ ਮੈਂ ਕਿਹਾ ਯਾਰ ਕਮਾਲ ਦੀ ਗੱਲ, ਐਡਾ ਤੈਨੂੰ ਕੀ ਕਹਤਾ ਵੀ ਹੈ ਤਾਂ ਹੁਣ ਅੰਕਲ ਹੀ ਆ।
ਦੇਖ ਲੈ। ਹਾਂ,
ਬੰਦੇ ਦੀ ਉਮਰ ਜਦੋਂ ਬੰਦੇ ਹੋ ਜਾਂਦਾ ਤਾਂ ਅੰਕਲ ਬੰਦਾ ਲੱਗਦਾ ਹੀ ਵੀ ਅੰਕਲ ਹੀ ਆ।
ਗੱਲ ਸਹੀ।
ਹੋਰ ਕਿਸੇ ਨੇ ਬੰਦੇ ਨੇ ਢੰਗ ਨਾਲ ਬੁਲਾਉਣਾ ਤਾਂ ਹੁੰਦਾ ਕਿਸੇ ਨੂੰ ਕਹਿ ਕੇ।
ਹੂੰ।
ਪਰ ਇਦਾਂ ਦੇ ਅਸੀਂ ਮੈਨੂੰ ਦੇਖ ਕੇ ਉਹਨੂੰ ਬੋਲ ਲਿਖੇ ਮੈਂ ਯਾਦ, ਮੈਨੂੰ ਯਾਦ ਆ ਗਿਆ। ਤੇ ਮੈਂ ਕਿਹਾ ਵੀ ਯਾਰ ਲੋਕਾਂ ਸਾਹਮਣੇ ਥੋੜਾ ਸੱਚ ਆਉਣਾ ਚਾਹੀਦਾ, ਬੰਦਾ ਵੀ ਕਿਉਂ ਉਮਰ ਆਪਣੀ ਕਿਉਂ ਲੁਕਾਉਂਦਾ ਤੇ ਜਾਂ ਵੀ ਅਸੀਂ ਅੰਕ- ਅੰਕਲ ਬਣਨਾ ਕਿਉਂ ਨਹੀਂ ਚਾਹੁੰਦੇ। ਇਦਾਂ ਦਾ ਅੱਗੇ ਗਾਣਾ ਤੁਹਾਡੇ ਰੂਬਰੂ ਕਰਨ ਲੱਗਾ।
ਚਲੋ।
ਹੋ ਜੇ ਵਿੱਚ ਕੈਨੇਡਾ ਰਹਿਣਾ ਮਿੱਤਰੋ, ਬੱਲੇ ਬੱਲੇ, ਹੋ ਜੇ ਵਿੱਚ ਕੈਨੇਡਾ ਰਹਿਣਾ ਮਿੱਤਰੋ,
ਵਾਹ, ਕੀ ਬਾਤ ਆ। ਬੱਲੇ ਬੱਲੇ
ਬੱਲੇ ਬੱਲੇ।
ਤੇ ਨਾ ਅੰਕਲ ਤੇ ਨਾ ਆਂਟੀ ਕਹਿਣਾ ਮਿੱਤਰੋ।
ਬੱਲੇ ਬੱਲੇ। ਆ ਮਿੱਤਰੋ,
ਹਾਏ ਭੁੱਲ ਕੇ ਵੀ ਜੇ ਕਹਿ ਬੈਠਾ ਕੋਈ ਤਾਂ ਪੁੱਠਾ ਪੰਗਾ ਪੈਣਾ ਮਿੱਤਰੋ।
ਪੈਣਾ ਮਿੱਤਰੋ।
ਓਏ ਅੱਸੀ ਸਾਲ ਦਾ ਹੋ ਕੇ ਬਾਬਾ, ਅੱਸੀ ਸਾਲ ਦਾ ਹੋ ਕੇ ਬਾਬਾ ਬਣਦਾ ਸੋਲਾਂ ਸਾਲ ਦਾ ਕਾਕਾ ਏ।
ਵਾਹ,
ਹੁਣ ਤੈਨੂੰ
ਹਾਂ।
ਓ
ਹੁਣ ਤੈਨੂੰ ਕੀ ਆਖਾਂ, ਹੁਣ ਤੈਨੂੰ ਕੀ ਆਖਾਂ, ਤੇਰੇ ਹਾਣ ਦਾ ਪਾਪਾ ਏ, ਹੁਣ ਤੈਨੂੰ ਕੀ ਆਖਾਂ, ਤੇਰੇ ਹਾਣ
ਕੀ ਆਖਾਂ
ਤੇਰੇ ਹਾਣ ਦਾ ਪਾਪਾ।
ਦਾ ਪਾਪਾ, ਹੁਣ ਤੈਨੂੰ ਕੀ ਆਖਾਂ।
ਤੈਨੂੰ, ਕੀ ਆਖਾਂ।